ਆਹ ਦੇਖੋ, ਟਰੱਕ ਦੀ ਗੈਸ ਲੀਕ ਹੋ ਗਈ। ਇੰਡੇਨ ਵਾਲਾ ਨਾ, ਇੰਡੇਨ ਵਾਲਾ ਟਰੱਕ ਦੀ ਗੈਸ ਥੱਲਿਓਂ ਫਟ ਗਿਆ, ਮਗਰੋਂ ਗੈਸ ਨਿਕਲ ਜਾਂਦੀ ਆ ਬਹੁਤ ਜ਼ਿਆਦੇ। ਅੱਗ ਪੈ ਜੂਗੀ, ਨੇੜੇ ਨਾ ਜਾਇਓ, ਨੇੜੇ ਨਾ ਜਾਓ, ਅੱਗ ਪੈ ਜੂਗੀ। ਇੱਧਰ ਆ ਜਾਓ ਦੂਰ। ਹਵਾ ਬੜੀ ਵਧੀਆ ਪਰੇ ਚੱਲਦੀ ਹੈ, ਕੰਮ ਬਹੁਤ ਕਲੱਲਾ ਹੋ ਜਾਣਾ ਸੀਗਾ। ਆਹ ਹਵਾ ਦੇ ਕਾਰਨ ਬਚਤ ਹੋ ਗਈ। ਇਹ ਵਿਸਫੋਟ ਵੀ ਹੋ ਸਕਦਾ ਯਾਰ। ਕਮਾਲ ਹੋ ਗਈ ਯਾਰ। ਉਹ ਭੱਜ ਕੇ ਨਿਕਲ ਗਏ ਉਹਦੀਆਂ ਉਹ ਲੀਕ ਹੈ। ਕਿੱਧਰ ਗਏ ਡਰਾਈਵਰ? ਆ ਗਏ ਗਏ ਤੂੰ ਸੀਗੇ ਡਰਾਈਵਰ? ਲੀਕ ਹੋ ਗਈ ਕਿ ਕਿਹੜੀ ਗੈਸ ਹੈ ਇਹ? ਹਾਂ, C N G ਹੈ। ਆ ਭਾਇਆ ਕੰਮ ਕੱਲਾ ਹੀ ਹੋ ਗਿਆ ਯਾਰ। ਤੂੰ ਡਰਾਈਵਰ ਹੈਗੇ? ਚਲੋ, ਇਹ ਡਰਾਈਵਰ ਹੈ ਬਾਈ ਇਹ। ਉਰੇ ਰਹੋ, ਉਰੇ ਰਹੋ, ਕੋਈ ਚੱਕਰ ਨਹੀਂ, ਹੋ ਜਾਂਦੇ, ਹੋ ਗਈ ਤਾਂ ਨਿਬੜ ਜਾਊਗਾ ਕੰਮ ਆਪੇ।
ਕਿਹੜੀ ਗੈਸ ਹੈ?
C N G. ਉਧਰ ਨਾ ਜਾਓ। ਉਹ-
ਫੋਨ ਦੇ ਬੱਚੇ ਮੈਂ
ਫੋਨ ਉਹ ਕੋਈ ਚੱਕਰ ਨਹੀਂ, ਫੋਨ ਪਿਆ ਰਹਿਣ ਦੇ ਤੇਰਾ, ਗੱਡੀ 'ਚ ਰਹਿਣ ਦੇ ਯਾਰ, ਤੂੰ ਨੇੜੇ ਨਾ ਜਾ ਉਹਦੇ ਹੁਣ। ਆ ਦੇਖੋ, ਇਹ ਮੀਂਹ ਪਈ ਜਾਂਦਾ ਆ, ਗੈਸ ਲੀਕ ਹੋ ਗਈ। ਟਰੱਕ ਇੰਡੇਨ ਵਾਲਾ ਹੈਗਾ, ਟੈਂਕੀ ਹੈ ਵੱਡੀ।